ਇੱਕ ਬੀਬੀ ਦਿੱਲੀ ਵਿੱਚ ਡੁੱਬੀ ਸੀ ਤੇ ਸਾਰੇ ਸਿੱਖ ਰਗੜ ਦਿੱਤੇ ਗਏ ਸਨ। ਕਈ ਦਹਾਕਿਆਂ ਤੋਂ Punjab ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ। Punjab ਦੇ ਮਨੁੱਖ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਹੋਏ ਹਨ, ਜਿਹੜਾ ਡਿੱਗਦਾ ਹੈ, ਸੰਭਲਦਾ ਹੈ, ਉੱਠਦਾ ਹੈ, ਤੁਰਦਾ ਹੈ, ਉੱਡਦਾ ਹੈ ਤੇ ਫਿਰ ਮਸਤ ਹੋ ਕੇ ਜਿਉਣ ਲੱਗ ਪੈਂਦਾ ਹੈ। ਜਿਹੜੇ ਸਦਾ ਸਫ਼ਰ ਤੇ ਹਨ, ਹੁਣ ਪੰਜਾਬੀ ਵਿਦੇਸ਼ਾਂ ਨੂੰ ਜਾ ਰਹੇ ਹਨ। Punjab ਦਾ ਸਦਾ ਹੀ ਡਾਂਗ ਤੇ ਡੇਰਾ ਰਿਹਾ, ਪਰ Punjab ਨੇ ਕਦੀ ਸਿਰਹਾਣੇ ਬਾਂਹ ਰੱਖ ਕੇ ਆਰਾਮ ਨਹੀਂ ਕੀਤਾ, ਸਦਾ ਜੰਗ ਦੇ ਮੈਦਾਨ 'ਚ ਰਿਹਾ। ਫਿਰ Punjab ਨਸ਼ੇੜੀ ਬਣਾਇਆ ਗਿਆ ਤੇ ਸਾਰਾ Punjab ਨਸ਼ੇੜੀ ਬਣ ਗਿਆ। ਮੜੀਆਂ ਵਿੱਚ ਮੇਲੇ ਲੱਗਣ ਲੱਗੇ, ਘਰਾਂ ਦੇ ਘਰ ਖਾਲੀ ਹੋ ਗਏ, ਘਰਾਂ ਵਿੱਚ ਲਾਲ ਤੇ ਗੁਲਾਬੀ ਚੁੰਨੀਆਂ ਦੀ ਥਾਂ ਚਿੱਟੀਆਂ ਨੇ ਵਾਸਾ ਕਰ ਲਿਆ। Punjab twenty four seven T V ਦੇ ਪ੍ਰੋਗਰਾਮ ਤੀਸਰੀ ਅੱਖ ਵਿੱਚ ਤੁਹਾਡਾ ਸਭ ਦਾ ਸਵਾਗਤ। ਅੱਜ ਦੇ ਇਸ ਪ੍ਰੋਗਰਾਮ 'ਚ ਅਸੀਂ ਜਿਹੜਾ ਆਰਟੀਕਲ ਸ਼ਾਮਲ ਕਰਨ ਜਾ ਰਹੇ ਹਾਂ, ਉਹ ਬੁੱਧ ਸਿੰਘ ਨੀਲੋ ਦਾ ਲਿਖਿਆ ਹੋਇਆ ਹੈ। ਤੇ ਬੁੱਧ ਸਿੰਘ ਨੀਲੋ ਜਿਹੜੇ ਨੇ, ਉਹ ਸਾਡੇ ਇਸ ਸਮੇਂ ਦੇ ਮੌਜੂਦਾ ਦੌਰ ਦੇ ਬਹੁਤ ਚਰਚਿਤ ਇੱਕ ਟਿੱਪਣੀਕਾਰ ਨੇ, ਬੜੀਆਂ ਬੇਬਾਕ ਟਿੱਪਣੀਆਂ ਕਰਦੇ ਨੇ ਔਰ ਸਮਾਜਿਕ ਜਿਹੜੇ ਸਰੋਕਾਰ ਨੇ ਉਹਨਾਂ ਨੂੰ ਸੇਧਤ ਉਹਨਾਂ ਦੀਆਂ ਲਿਖਤਾਂ ਜਿਹੜੀਆਂ ਨੇ ਉਹ ਹਰ ਇੱਕ ਨੂੰ ਜਿਹੜੀਆਂ ਨੇ ਉਹ ਮਹਿਸੂਸ ਕਰਾਉਂਦੀਆਂ ਨੇ ਕਿ Punjab ਦੇ ਵਿੱਚ ਕਿਹੋ ਜਿਹੇ ਲੋਕਾਂ ਦੀ, ਕਿਹੋ ਜਿਹੇ ਲੇਖਕਾਂ ਦੀ, ਕਿਹੋ ਜਿਹੇ ਮਾਹੌਲ ਦੀ ਇਸ ਵੇਲੇ ਸਾਨੂੰ ਜ਼ਰੂਰਤ ਹੈ। ਸੋ ਉਹਨਾਂ ਦੇ ਦੋਨੇ ਕਾਲਮ ਬੁੱਧ ਚਿੰਤਨ ਤੇ ਬੁੱਧ ਬਾਣ ਕਾਫੀ ਪੜ੍ਹੇ ਜਾਂਦੇ ਆ। ਉਹਨਾਂ ਦਾ ਇਹ ਜਿਹੜਾ ਮਿਡਲ ਹੈ, ਮੈਂ ਧਰਤੀ Punjab ਦੀ ਜਿਸ ਉੱਤੇ ਕਾਰਪੋਰੇਟ ਘਰਾਣਿਆਂ ਦੀ ਅੱਖ, ਅਸੀਂ ਅੱਜ ਦੇ ਤੀਸਰੀ ਪ੍ਰੋਗਰਾਮ ਵਿੱਚ ਸ਼ਾਮਲ ਕਰਨ ਜਾ ਰਹੇ ਹਾਂ। Punjab ਹੁਣ ਤੱਕ ਕਿੰਨੀ ਵਾਰ ਉੱਜੜ ਕੇ ਵਸਿਆ ਹੈ, ਇਸ ਦਾ ਇਤਿਹਾਸ ਬਹੁਤ ਪੁਰਾਣਾ ਤੇ ਸੂਚੀ ਲੰਮੀ ਹੈ। ਜਦੋਂ ਇਤਿਹਾਸ ਦੇ ਵਰਕੇ ਫਰੋਲਦੇ ਹਾਂ ਤਾਂ ਮਾਣ ਵੀ ਹੁੰਦਾ ਤੇ ਚਿੰਤਾ ਵੀ ਹੁੰਦੀ ਹੈ। Punjab ਨੇ ਹੁਣ ਤੱਕ ਜੋ ਵੀ ਇਤਿਹਾਸ ਬਣਾਇਆ ਹੈ ਉਹਨੂੰ ਲਿਖਤਾਂ ਦੇ ਰੂਪ ਵਿੱਚ ਸੰਭਾਲਿਆ ਨਹੀਂ ਗਿਆ। ਜਿਹੜਾ ਇਤਿਹਾਸ ਸਾਨੂੰ ਮਿਲਦਾ ਹੈ ਉਹਦੇ ਵਿੱਚ ਬਹੁਤ ਸਾਰੇ ਖੱਪੇ ਹਨ। ਖੈਰ, ਇਤਿਹਾਸ ਨੂੰ ਸਹੀ ਕਰਨਾ ਇਤਿਹਾਸਕਾਰਾਂ ਦਾ ਕੰਮ ਹੈ। ਸੰਨ ਸੰਤਾਲੀ, ਉੱਨੀ ਸੌ ਛਿਆਹਠ ਤੇ ਉੱਨੀ ਸੌ ਚੁਰਾਸੀ ਦਾ ਕਤਲੇਆਮ ਵੀ ਹੋਇਆ। ਜਿਹੜਾ ਉਜਾੜਾ ਹੁਣ ਹੋ ਰਿਹਾ ਇਹ ਭਾਵੇਂ ਨਜ਼ਰ ਤੇ ਨਹੀਂ ਆਉਂਦਾ। ਹੁਣ Punjab ਪੰਜਾਬੀਆਂ ਤੋਂ ਖਾਲੀ ਕਰਵਾਇਆ ਜਾ ਰਿਹਾ ਹੈ। ਪੰਜਾਬੀ ਆਪਣੇ ਆਪ Punjab ਨੂੰ ਛੱਡ ਕੇ ਜਾ ਰਹੇ ਨੇ। ਇਸ ਦੇ ਨਾਲ ਨੌਜਵਾਨ ਤੇ ਸਰਮਾਇਆ ਵੀ ਜਾ ਰਿਹਾ ਹੈ। ਅਗਲੇ ਸਮਿਆਂ ਵਿੱਚ Punjab ਬਜ਼ੁਰਗਾਂ ਦਾ Punjab ਬਣ ਕੇ ਰਹਿ ਜਾਏਗਾ। ਪ੍ਰੋਫੈਸਰ ਪੂਰਨ ਸਿੰਘ ਆਖਦਾ ਹੈ, Punjab ਵਸਦਾ ਗੁਰਾਂ ਦੇ ਨਾਮ ਤੇ, ਗੁਰਾਂ ਦੇ ਨਾਮ ਉੱਤੇ ਵਸਦੇ Punjab ਦੇ ਹੁਣ ਵੀ ਝੱਖੜ ਝੁੱਲ ਰਿਹਾ ਹੈ। ਹੁਣ Punjab ਡੁੱਬ ਰਿਹਾ ਹੈ। ਉਸ ਦਿਨ ਤੇ ਇੱਕ ਦਿੱਲੀ ਵਿੱਚ ਕਤਲ ਹੋਇਆ ਸੀ, ਇੱਕ ਬੀਬੀ ਦਿੱਲੀ ਵਿੱਚ ਡੁੱਬੀ ਸੀ ਤੇ ਸਾਰੇ ਸਿੱਖ ਰਗੜ ਦਿੱਤੇ ਗਏ ਸਨ। ਕਈ ਦਹਾਕਿਆਂ ਤੋਂ Punjab ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ। Punjab ਨੇ ਕਦੇ ਵੀ ਦੇਸ਼ ਨੂੰ ਪਿੱਠ ਨਹੀਂ ਸੀ ਵਿਖਾਈ। ਇਹ ਲੋਕ ਉੱਜੜ ਉੱਜੜ ਕੇ ਵਸਦੇ ਰਹੇ। Punjab ਦੇ ਮਨੁੱਖ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਹੋਏ ਹਨ, ਜਿਹੜਾ ਡਿੱਗਦਾ ਹੈ, ਸੰਭਲਦਾ ਹੈ, ਉੱਠਦਾ ਹੈ, ਤੁਰਦਾ ਹੈ, ਉੱਡਦਾ ਹੈ ਤੇ ਫਿਰ ਮਸਤ ਹੋ ਕੇ ਜਿਉਣ ਲੱਗ ਪੈਂਦਾ ਹੈ। ਹਰ ਵਾਰ ਪਿਛਲੀਆਂ ਦੁੱਖ ਤਕਲੀਫਾਂ ਨੂੰ ਭੁੱਲ ਜਾਂਦਾ, ਫਿਰ ਬਗਾਨਿਆਂ ਤੇ ਡੁੱਲ ਜਾਂਦਾ। Punjab ਜਿੱਧਰ ਨੂੰ ਵੀ ਤੁਰਦਾ ਹੈ ਤਾਂ ਹੜ੍ਹ ਬਣ ਕੇ ਤੁਰਦਾ ਹੈ, ਫਿਰ ਪਿੱਛੇ ਪਰਤ ਕੇ ਨਹੀਂ ਦੇਖਦਾ, ਸਗੋਂ ਆਪਣੇ ਹੀ ਹੱਡ ਸੇਕਦਾ ਹੈ, ਪਰ ਕਦੇ ਗਿਲਾ ਵੀ ਨਹੀਂ ਕਰਦਾ। ਚੱਲ ਛੱਡ ਯਾਰ ਕਹਿ ਕੇ ਪਾ ਮਿੱਟੀ, ਆਪਣੇ ਆਪ ਤੇ ਮਿੱਟੀ ਪਾਉਣੀ ਔਖੀ ਹੁੰਦੀ ਹੈ। ਆਪਣਾ ਆਪਾ ਖਤਮ ਕਰਨਾ ਸੌਖਾ ਨਹੀਂ ਹੁੰਦਾ, ਪਰ ਧੰਨ ਹਨ ਪੰਜਾਬੀ। ਇਹ ਗੁਣ ਸਾਰਿਆਂ ਦੇ ਵਿੱਚ ਨਹੀਂ, ਜਿਨ੍ਹਾਂ ਦੇ ਵਿੱਚ ਹਨ ਉਹ ਜਾਣਦੇ ਹਨ, ਬਾਕੀ ਤਾਂ ਸਭ ਖਾਕ ਹੀ ਛਾਣਦੇ ਹਨ। ਭਲਾ ਖਾਕ ਛਾਣਨ ਵਾਲੇ ਕੌਣ ਹਨ? ਪਤਾ ਤੇ ਤੁਹਾਨੂੰ ਵੀ ਹੈ, ਪਰ ਤੁਸੀਂ ਮੂੰਹੋਂ ਨਹੀਂ, ਮਨ ਵਿੱਚ ਜ਼ਰੂਰ ਉਹਨਾਂ ਨੂੰ ਧੜੀ ਤੇ ਪੰਸੇਰੀ ਦੀਆਂ ਗਾਲਾਂ ਕੱਢਦੇ ਹੋ। ਮਾਰੋ ਸਾਲੇ ਦੇ ਗੋਲੀ, ਉਹ ਕੋਈ ਬੰਦਾ ਆ? ਮੇਰਾ ਸਾਲਾ ਸਭ ਕੁਝ ਲੁੱਟ-ਪੁੱਟ ਕੇ ਵੀ ਨਹੀਂ ਰੱਜਿਆ। ਰੱਬ ਪਤਾ ਨਹੀਂ ਇਸ ਨੂੰ ਕਿਉਂ ਨਹੀਂ ਚੁੱਕਦਾ। ਜਿੰਨਾ ਦੀ ਸਮਾਜ ਨੂੰ ਲੋੜ ਹੈ ਉਹ ਭੰਗਦੇ ਪਾੜੇ ਜਾਂਦੇ ਹਨ। ਇਹਨੇ ਪਤਾ ਨਹੀਂ ਕਿਹੜੇ ਕਾਂ ਖਾਧੇ ਆ, ਸਾਲਿਆਂ ਨੂੰ ਮੌਤ ਵੀ ਨਹੀਂ ਆਉਂਦੀ। ਪੰਜਾਬੀ ਕਿੰਨੀ ਵਾਰ ਉਜੜੇ ਤੇ ਵਸੇ ਹਨ, ਕੋਈ ਗਿਣਤੀ ਤੇ ਹਿਸਾਬ ਨਹੀਂ। ਹੁਣ ਹਾਲਾਤ ਬੱਦੂਆ ਟੱਪਰੀਵਾਸ ਵਾਲੀ ਹੈ। ਜਿਹੜੇ ਸਦਾ ਸਫ਼ਰ ਤੇ ਹਨ, ਹੁਣ ਪੰਜਾਬੀ ਵਿਦੇਸ਼ਾਂ ਨੂੰ ਜਾ ਰਹੇ ਹਨ। Punjab ਦਾ ਸਦਾ ਹੀ ਡਾਂਗ ਤੇ ਡੇਰਾ ਰਿਹਾ, ਪਰ Punjab ਨੇ ਕਦੀ ਸਿਰਹਾਣੇ ਬਾਂਹ ਰੱਖ ਕੇ ਆਰਾਮ ਨਹੀਂ ਕੀਤਾ। ਸਦਾ ਜੰਗ ਦੇ ਮੈਦਾਨ 'ਚ ਰਿਹਾ, ਕਦੇ ਬਾਹਰੀ ਹਮਲਾਵਰਾਂ ਨਾਲ ਤੇ ਕਦੇ ਆਪਣਿਆਂ ਨਾਲ ਡਾਂਗੋ ਡਾਂਗੀ ਜਿਹੜਾ ਉਹ ਹੁੰਦਾ ਰਿਹਾ। ਜਿਸ ਪਾਸੇ ਤੁਰਿਆ ਹੜ੍ਹ ਲਿਆ ਦਿੱਤਾ, ਫਸਲਾਂ ਬੀਜੀਆਂ, ਦੇਸ਼ ਦੀ ਭੁੱਖ ਚੱਕ ਦਿੱਤੀ, ਤਲਵਾਰਾਂ ਚੁੱਕੀਆਂ ਤੇ ਫਿਰ ਹਨੇਰੀ ਲਿਆ ਦਿੱਤੀ। ਕਾਬਲ, ਕੰਧਾਰ ਤੇ ਫਰਾਂਸ ਤੱਕ ਦੁਸ਼ਮਣਾਂ ਦੇ ਆਹੂ ਲਾਹ ਦਿੱਤੇ। ਫਿਰ Punjab ਨਸ਼ੇੜੀ ਬਣਾਇਆ ਗਿਆ ਤੇ ਸਾਰਾ Punjab ਨਸ਼ੇੜੀ ਬਣ ਗਿਆ। ਮੜੀਆਂ ਵਿੱਚ ਮੇਲੇ ਲੱਗਣ ਲੱਗੇ, ਘਰਾਂ ਦੇ ਘਰ ਖਾਲੀ ਹੋ ਗਏ, ਘਰਾਂ ਵਿੱਚ ਲਾਲ ਤੇ ਗੁਲਾਬੀ ਚੁੰਨੀਆਂ ਦੀ ਥਾਂ ਚਿੱਟੀਆਂ ਨੇ ਵਾਸਾ ਕਰ ਲਿਆ। ਚੁੱਲ੍ਹਿਆਂ ਵਿੱਚ ਘਾਹ ਉਗਾਏ, ਪਰ ਲੋਕ ਫਿਰ ਵੀ ਜਿਉਂਦੇ ਹਨ। Punjab ਨੂੰ ਕਿਸ ਨੇ ਤੇ ਕਿਉਂ ਉਜਾੜਿਆ, ਅਜੇ ਤੱਕ ਨਾ ਤਾਂ ਪੰਜਾਬੀਆਂ ਨੇ ਸੋਚਿਆ ਤੇ ਨਾ ਵਿਚਾਰਿਆ। ਇਹਦੇ ਦੁਸ਼ਮਣ ਬੇਗਾਨੇ ਨਹੀਂ, ਸਗੋਂ ਆਪਣੇ ਹੀ ਹਨ, ਜਿਨ੍ਹਾਂ ਨੇ ਕਦੇ ਦਿਮਾਗ ਤੋਂ ਕੰਮ ਨਹੀਂ, ਸਗੋਂ ਕਠਪੁਤਲੀਆਂ ਵਾਂਗ ਹੀ ਨੱਚੇ ਹੋਏ ਆ, ਨੱਚਦੇ ਰਹੇ ਹਾਂ। ਮਨ ਘੜਤ ਸਾਖੀਆਂ ਨੇ Punjab ਨੂੰ ਹਮੇਸ਼ਾ ਵਰਤਿਆ, ਵਰਤਿਆ ਵੀ ਉਹਨਾਂ ਨੇ ਜਿਨ੍ਹਾਂ Punjab ਨੂੰ ਬਾਰ-ਬਾਰ ਉਜਾੜਿਆ, ਪਰ ਫਿਰ ਵੀ ਨਾ ਸੋਚਿਆ ਤੇ ਵਿਚਾਰਿਆ। ਹੁਣ ਵਿਦੇਸ਼ਾਂ ਦੇ ਵੱਲ ਉਡਾਰੀ ਮਾਰ ਰਿਹਾ ਹੈ, ਇੰਜ ਲੱਗਦਾ ਛੇਤੀ ਹੀ Punjab ਖਾਲੀ ਹੋ ਜਾਏਗਾ। ਇੱਥੇ ਹੋਰਨਾਂ ਦਾ ਰਾਜ ਹੋਵੇਗਾ। Punjab ਵੀਜ਼ਾ ਲੈ ਕੇ ਆਪਣੇ ਉਜੜੇ ਘਰਾਂ ਨੂੰ ਵੇਖਣ ਆਇਆ ਕਰਨਗੇ ਪੰਜਾਬੀ ਜਿਹੜੇ ਨੇ, ਜਿਵੇਂ ਸਾਡੇ ਪੁਰਖੇ ਹੁਣ ਪਾਕਿਸਤਾਨ ਜਾਂਦੇ ਨੇ। ਬਸ ਅਗਲੀਆਂ ਪੀੜ੍ਹੀਆਂ ਦਾ ਹਾਲ ਵੀ ਸਾਡੇ ਬਾਬਿਆਂ ਵਰਗਾ ਹੀ ਹੋਣਾ ਹੈ। ਪਰ ਹੁਣ ਕਾਹਦਾ ਰੋਣਾ ਹੈ? ਅਖੇ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਇਕੱਲੀ। Punjab ਖਾਲੀ ਹੋ ਰਿਹਾ ਹੈ। ਪੰਜਾਬੀਆਂ ਦੇ ਕੰਨੀਓਂ Punjab ਦੇ ਬਹੁਤ ਘਰ ਹਨ ਜਿੱਥੇ ਧੀਆਂ, ਮਾਵਾਂ ਤੇ ਨੂੰਹਾਂ ਕੱਲੀਆਂ ਜੋ ਜਿਉਂਦੇ ਜੀ ਰੰਡੇਪਾ ਹੀ ਕੱਟ ਰਹੀਆਂ ਨੇ। ਜਿਨ੍ਹਾਂ ਦੇ ਘਰਦਾਰ ਸਾਂਭਣੇ ਸਨ ਉਹ ਪਰਦੇਸੀ ਹੋ ਗਏ ਨੇ, ਜਹਾਨੋਂ ਤੁਰ ਗਏ ਨੇ। ਕੀ ਹੋਣੀ ਹੈ ਪੰਜਾਬਣਾਂ ਦੀ? ਪੰਜਾਬੀਓ, ਕਦੋਂ ਤੱਕ ਉੱਜੜ ਕੇ ਵਸੋਗੇ, ਵਸਦੇ ਰਹੋਗੇ? ਕੁਝ ਅਕਲ ਨੂੰ ਹੱਥ ਮਾਰੋ, ਨਾ ਬਗਾਨੀਆਂ ਮੱਝਾਂ ਚਾਰੋ ਤੇ ਦੁਸ਼ਮਣ ਨੂੰ ਪਛਾਣੋ। ਜੋ ਬਾਹਰਲੇ ਘੱਟ ਤੇ ਘਰ ਦੇ ਵੱਧ ਹਨ, ਕੌਣ ਹਨ? ਵੇਖੋ ਤੇ ਪਛਾਣੋ ਤੇ ਜਾਣੋ ਕਿ ਉਹਨਾਂ ਦਾ ਕੀ ਕਰਨਾ ਹੈ। ਅਖੇ ਡੁੱਬੀ ਤਾਂ ਜੇ ਸਾਹ ਨਾ ਆਇਆ। ਪੰਜਾਬੀਓ, ਹੁਣ ਕੌਣ ਆਇਆ ਤੁਹਾਡੀ ਮਦਦ ਲਈ? ਆਪਣੇ ਹੀ ਆਏ ਹਨ। ਨਾ ਕੋਈ ਸਿਆਸਤਦਾਨ ਆਇਆ ਤੇ ਨਾ ਪੁਜਾਰੀ ਤੇ ਨਾ ਹੀ ਅਧਿਕਾਰੀ। ਬਾਹਰਲਿਆਂ ਨੇ ਤਾਂ ਕੀ ਆਉਣਾ ਸੀ? ਪੰਜਾਬੀਓ, ਸੋਟਾ ਪੀੜ੍ਹੀ ਹੇਠਾਂ ਤੇ ਉਹਨਾਂ ਦੇ ਫੇਰਨ ਦੀ ਲੋੜ ਹੈ ਜਿਨ੍ਹਾਂ ਦੇ ਮਗਰ ਹਰ ਵੇਲੇ ਤੁਰੇ ਫਿਰਦੇ ਹੋ। ਸਾਡੀ ਪਾਰਟੀ ਆ, ਵੇਖ ਲਓ ਸਵਾਦ ਪਾਰਟੀਆਂ ਦੇ ਆਗੂਆਂ ਦਾ। ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਿਆ, ਜੇਕਰ ਪੁੱਛਿਆ ਤਾਂ ਦੱਸ ਦਿਓ। ਹਰ ਵਾਰ ਉੱਜੜ ਕੇ ਵਸਣ ਦੀ ਆਦਤ ਨੂੰ ਬਦਲੋ, ਆਪਣੀ ਅੰਦਰਲੀ ਸ਼ਕਤੀ ਨੂੰ ਜਗਾਓ। ਯਾਦ ਕਰੋ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਚਮਕੌਰ ਗੜ੍ਹੀ ਦੀ ਜੰਗ। ਚਿੱਟੀ ਸਿਉਂਕ ਪੁਜਾਰੀ ਤੇ ਡੇਰੇਦਾਰਾਂ ਨੇ ਤੁਹਾਨੂੰ ਮਨ ਘੜਤ ਸਾਖੀਆਂ ਸੁਣਾ ਕੇ ਮਰਨ ਦਾ ਡਰ ਪਾ ਦਿੱਤਾ ਹੈ। ਆਖੇ ਮਰਨਾ ਸੱਚ ਤੇ ਜਿਊਣਾ ਝੂਠ, ਪਰ ਗੱਲਾਂ ਦੋਵੇਂ ਸੱਚ ਹਨ। ਜਿਉਂਦੇ ਹੋਣ ਦਾ ਸਬੂਤ ਦਿਓ। ਹੁਣ ਕਿਸੇ ਭਗਤ ਸਿੰਘ ਨੇ ਨਹੀਂ ਆਉਣਾ, ਨਾ ਹੀ ਹੁਣ ਫਾਂਸੀ ਦੇ ਰੱਸੇ ਚੁੰਮ ਚੁੰਮ ਕੇ ਸ਼ਹੀਦ ਹੋਣ ਦੀ ਲੋੜ ਹੈ। ਪੰਜਾਬੀਓ, ਜ਼ਿੰਦਗੀ ਜਿਊਣ ਲਈ, ਕੁਰਬਾਨ ਹੋਣ ਲਈ ਨਹੀਂ। Punjab ਨੇ ਕਦੇ ਆਪਣੀ ਮਰ ਗਈ ਜ਼ਮੀਰ ਨੂੰ ਜਗਾਇਆ ਹੀ ਨਹੀਂ। ਬਹੁਤ ਗਿਣਤੀ ਬਹੁਤ ਗਿਣਤੀਆਂ ਤਾਂ ਆਪਾਂ ਕੀ ਲੈਣਾ, ਬਹੁਤ ਗਿਣਤੀਆਂ ਦੀ ਸੋਚ ਦਾ ਕੀ ਲੈਣਾ, ਜਿਹੜੇ ਆਪਣਾ ਉੱਲੂ ਸਿੱਧਾ ਕਰਨ ਲਈ ਖੁਦ ਉੱਲੂ ਬਣੇ ਹੋਏ ਹਨ। ਉਹਨਾਂ ਦੇ ਅੰਦਰਲਾ ਮਨੁੱਖ ਮਰ ਗਿਆ ਹੈ। ਉਹ ਮਰ ਗਏ ਇਨਸਾਨ ਨੂੰ ਜਗਾਉਣ ਦੇ ਲਈ ਹਲੂਣੇ ਦੇਣ ਦੀ ਜ਼ਰੂਰਤ ਹੈ। ਆਪਣੇ ਆਪ ਦੀ ਪਛਾਣ ਕਰਨ ਦੀ ਤੇ ਅੰਦਰਲੀ ਸ਼ਕਤੀ ਨੂੰ ਜਗਾਉਣ ਦੀ ਲੋੜ ਹੈ। ਕਦੋਂ ਤੱਕ ਉੱਜੜ ਕੇ ਵਸਦੇ ਰਹੋਗੇ? ਹੁਣ ਵੀ ਜੇ ਨਾ ਤੁਹਾਨੂੰ ਆਪਣੇ ਤੇ ਬੇਗਾਨੇ ਦੀ ਸਮਝ ਲੱਗੀ ਤਾਂ ਤੁਹਾਨੂੰ ਕੋਈ ਨਹੀਂ ਵਸਾ ਸਕਦਾ। ਬਹੁਤ ਦੇਰ ਪਹਿਲਾਂ ਜਸਵੰਤ ਸਿੰਘ ਕੰਵਲ ਹਲੂਣਦਾ ਰਿਹਾ, ਅਸੀਂ ਨਹੀਂ ਜਾਗੇ। ਗੁਰਪ੍ਰੀਤ ਸਿੰਘ ਤੂਰ ਦੀ ਲਿਖੀ ਪੁਸਤਕ ਸੰਭਲੋ Punjab ਚੇਤੇ ਆਉਂਦੀ ਹੈ, ਜਿਸ ਵਿੱਚ ਉਹਨਾਂ Punjab ਦੇ ਲੋਕਾਂ ਦੇ ਦਰਦ ਨੂੰ ਕਲਮਬੱਧ ਕੀਤਾ ਸੀ। ਕਿਤਾਬਾਂ ਦੇ ਨਾਲ ਜੁੜੋ, ਪੜ੍ਹੋ, ਸੰਗਠਨ ਹੋ ਸੰਗਠਿਤ ਹੋਵੋ ਤੇ ਆਪਣੇ ਹਿੱਸੇ ਦੇ ਸਮਾਨ ਤੇ ਕਬਜ਼ਾ ਕਰੋ। ਨਾ ਮਰੋ ਤੇ ਨਾ ਮਾਰੋ, ਸਗੋਂ ਆਪਣਾ ਆਪ ਬਚਾਓ, ਮਨੁੱਖਤਾ ਦੇ ਗੁਣ ਗਾਓ। ਬਹੁਤ ਹੋ ਗਈ ਹੁਣ ਤੇ ਕੁੱਤੇ ਖਾਣੀ, ਕਿ ਅਜੇ ਵੀ ਕੋਈ ਰੜਕ ਹੈ?
ਅਸੀਂ ਨਾ ਆਪਣੇ ਆਪ ਨੂੰ ਬਚਾ ਸਕੇ, ਨਾ ਧਰਮ ਬਚਾਇਆ ਹੈ। ਅਸੀਂ ਆਪਣੀ ਮਾਂ ਬੋਲੀ, ਪਹਿਰਾਵਾ, ਖਾਣ ਪੀਣ, ਜੀਣ ਥੀਣ ਤੇ ਪੌਣ ਪਾਣੀ ਸਭ ਗਵਾ ਲਿਆ ਹੈ। Punjab ਹੁਣ ਬਾਝਪਨ ਦਾ ਸ਼ਿਕਾਰ ਹੋ ਗਿਆ ਹੈ। ਨਸਲ ਤੇ ਫਸਲ ਬਦਲ ਰਹੀ ਹੈ। ਕਿਤੇ ਕਿਤੇ Punjab ਸੁਲਗਦਾ ਹੈ, ਆਪਣੀ ਹੋਂਦ ਵਾਸਤੇ ਲੜ ਰਿਹਾ ਹੈ, ਪਰ ਬੁੱਕਲ ਦੇ ਯਾਰ ਗਦਾਰ ਬਣ ਕੇ ਛਲ ਕਰਦੇ ਹਨ। Punjab ਜਦ ਮਰਿਆ ਜਾਂ ਮਾਰਿਆ, ਆਪਣਿਆਂ ਨੇ ਮਾਰਿਆ। ਹੁਣ ਫੇਰ ਪੰਜਾਬੀਆਂ ਦਾ ਸ਼ਿਕਾਰ ਖੇਡਿਆ ਜਾਣਾ ਹੈ। Punjab ਨੇ ਆਪੇ ਹੀ ਮਾਹੌਲ ਤਿਆਰ ਕਰ ਲਿਆ ਹੈ। ਹੁਣ ਆਪਣੇ ਆਪ ਨੂੰ ਪਛਾਣਨ ਤੇ ਗਦਾਰਾਂ ਨੂੰ ਪਛਾਣਨ ਦੀ ਲੋੜ ਹੈ। ਆਪਣੇ ਵਿਰਸੇ ਦੇ ਯੋਧਿਆਂ ਤੇ ਇਤਿਹਾਸ ਨੂੰ ਪੜ੍ਹ ਪੜ੍ਹਨ ਤੇ ਬਚਾ ਕੇ ਰੱਖਣ ਲਈ ਦਿਮਾਗ ਨੂੰ ਵਰਤਣ ਦੀ ਲੋੜ ਹੈ। ਆਪਣੀ ਬੜਕ ਨੂੰ ਜੋ ਜਥੇਦਾਰ ਹਰੀ ਸਿੰਘ ਨਲੂਆ ਅਫਗਾਨਿਸਤਾਨ ਦੇ ਮੈਦਾਨ ਵਿੱਚ ਮਾਰਦਾ ਸੀ, ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਬਣੋ, ਜਿਸ ਨੇ ਕਿਰਤੀਆਂ ਨੂੰ ਮਾਲਕ ਬਣਾਇਆ ਸੀ। ਤੁਸੀਂ ਮਾਲਕ ਤੋਂ ਨੌਕਰ ਬਣ ਰਹੇ ਹੋ। ਕੁਝ ਸ਼ਰਮ ਕਰੋ ਪੰਜਾਬੀਓ, ਜਾਗੋ ਪੰਜਾਬੀਓ, ਸੰਭਲ ਜਾਓ। Punjab ਨੂੰ ਨਹੀਂ ਤਾਂ Punjab ਨੂੰ ਉਜਾੜਨ ਵਾਲਿਆਂ ਦੇ ਭਾਈਵਾਲ ਤੁਸੀਂ ਵੀ ਗਿਣੇ ਜਾਣਾ ਹੈ। ਸਮਾਂ ਇਤਿਹਾਸਕਾਰਾਂ ਤੇ ਭਵਿੱਖ ਦੀਆਂ ਨਸਲਾਂ ਨੇ ਤੁਹਾਨੂੰ ਮਾਫ ਨਹੀਂ ਕਰਨਾ। ਮੈਦਾਨ ਛੱਡ ਕੇ ਦੌੜਨਾ ਆਪਣੇ ਆਪ ਤੇ Punjab ਨਾਲ ਗਦਾਰੀ ਹੈ। ਪੰਜਾਬੀਓ, ਹੁਣ ਗਦਾਰ ਬਣਨਾ ਹੈ ਜਾਂ ਸੂਰਮੇ? ਹੁਣ Punjab ਦੀ ਹੋਂਦ ਬਚਾਉਣ ਦੀ ਲੋੜ ਹੈ। ਜਾਗੋ ਪੰਜਾਬੀਓ, ਜਾਗੋ। ਇਹ ਸੀ ਜੀ ਬੁੱਧ ਸਿੰਘ ਨੀਲੋ ਹੋਰਾਂ ਦਾ ਲੇਖ, ਜਿਹੜਾ ਬੇਤਹਾਸ਼ਾ ਜਿਹੜਾ ਪ੍ਰਵਾਸ ਹੋ ਰਿਹਾ ਉਹਨੂੰ ਲੈ ਕੇ ਆਪਣੀ ਚਿੰਤਾ ਜ਼ਾਹਰ ਕਰ ਰਿਹਾ ਸੀ ਤੇ ਅਸੀਂ ਆਪਣੇ ਪ੍ਰੋਗਰਾਮ ਤੀਸਰੀ ਅੱਖ ਵਿੱਚ ਇਹ ਤੁਹਾਡੇ ਲਈ ਪੇਸ਼ ਕੀਤਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।